ਤੇ ਆਪਣੇ ਸਾਰਿਆਂ ਦੇ channel YouTube Gurpreet family vlog ਤੇ ਸਵਾਗਤ ਆ। ਅਸੀਂ ਆ ਗਏ ਸੀ ਹੁਣ ਪਿੰਡ। ਅੱਜ ਤੁਸੀਂ ਦੇਖੋਗੇ ਪਿੰਡ ਦਾ ਬਲੌਗ।
ਸਾਰੇ ਪਰਾਂ ਨੂੰ ਜਾਂਦੇ ਵੇਖ ਕੇ ਅੱਗੇ ਤੋਰ ਬਦਲ ਲਓ ਤੋੜ ਲਓ ਬੇਰ।
ਉਹੀ ਤਾਂ ਗੱਲ ਆ। ਆ ਖੋਲਣਾ ਸੀ ਭੈਣੇ ਗੁੱਟੀ ਆ ਗੁੱਟੀ ਖੋਲੀ।
ਹਾਂ, ਬੇਰ ਕਿੰਨੇ ਲੱਗੇ ਆ ਹਨਾ?
ਇਹ ਬਹੁਤ ਹੈ।
ਇਹ ਖੁੱਲ ਗਈ,
ਆਈ ਤੋੜ ਲਿਆ ਫਿਰ ਗਾਂ ਇਹ ਤਾਂ ਗਾਂ ਨਹੀਂ ਤੋੜ ਲਿਆ।
ਕਰ
ਖੁੱਲ ਗਈ।
ਖੁੱਲ ਗਈ ਨਾ ਲਿਆ ਫਿਰ ਫੇਰ ਤਾਂ ਬਹੁਤ ਜ਼ਿਆਦਾ ਲੱਗੀ ਆ ਵੇਖ ਦੀ ਦੇਖ ਤੂੰ ਉਹ ਵੀ ਭਰੀ ਪਈ ਆ।
ਅੱਜ ਤਾਂ ਹਨੇਰੀ ਬੜੀ।
ਬਾਹਲੀ
ਚੱਲਦੇ ਨਹੀਂ
ਬੇਰ ਕਾ ਬਾਹਰ ਇਸ ਨੂੰ ਬਾਰੀ ਬੰਦ ਕਰਕੇ ਆ।
ਆਪਾਂ ਬੇਰ ਤੋਂ ਬੇਰ ਲੈ ਲੈ, ਕਿਸੇ ਨੇ ਖਾਧੇ ਹੋਣੇ।
ਕੌੜੇ ਜਿਹੇ ਲੱਗਦੇ ਮੂੰਗਰੇ ਤਾਂ। ਸਾਡੇ ਮੈਂ ਬਣਾਈ ਇੱਕ ਦਿਨ ਜਵਾਕਾਂ ਨੂੰ, ਮੰਮੀ ਕੌੜੇ ਹੀ ਜ਼ਿਆਦਾ।
ਉਹ ਬਣਾਉਂਦੇ ਬੇਰ ਨੇ ਕਿਤੇ ਆਪਾਂ ਤਾਂ ਇੱਕ ਦਿਨ ਹੀ ਬਣਾਉਂਦੇ ਨਾ।
ਹੂੰ ਤੇ ਉਦਾਂ ਹੀ ਮੈਂ ਬਣਾਈ, ਮੁੜ ਕੇ ਖਾਧੀ ਨੀ ਕਿਸੇ ਨੇ ਸਾਡੇ ਤਾਂ।
ਹੂੰ ਹੂੰ
ਸੁੱਕੀ ਸਬਜ਼ੀ ਬਣਾ ਲੈ ਨਾ ਆਲੂ ਪਾ ਕੇ।
ਹੂੰ ਸੁੱਕੀ ਬਣਾਈ ਸੀ।
ਕਈ ਵਾਰੀ ਮੂੰਗਰਿਆਂ ਦਾ ਬੀਜ ਹੁੰਦਾ ਨਾ, ਕੌੜੇ ਜਿਹੇ। ਕਿੰਨੇ ਬੇਰ ਦੇਖੋ ਬਈ ਬੇਰ। ਅਸੀਂ ਆ ਗਏ ਸੀ ਪਿੰਡ। ਛੱਤ ਦੇ ਉੱਪਰ ਚੜ੍ਹ ਕੇ ਬੇਰ ਤੋੜੀ ਜਾਂਦੀ ਹੈ ਮੰਮੀ।
ਰਾਜਸਥਾਨ ਦੇ
ਸੂਲਾਂ ਮੰਮੀ ਹਨਾ, ਕੰਡੇ ਲੱਗੇ ਆ।
ਬੇਰ ਨੂੰ ਵੇਖ, ਟਾਹਣੀਆਂ ਵੇਖ ਭਰੀਆਂ ਬੇਰਾਂ ਨਾਲ।
ਹੂੰ ਦੇਸੀ ਬੇਰ ਆ ਨਿੱਕੇ, ਹਜੇ ਤਾਂ ਕੱਚੇ ਵੀ ਬਹੁਤ ਆ, ਕਿਰੇ ਘੱਟ ਆ ਹਜੇ।
ਕਰਦੇ ਆਉਂਦੇ ਆ।
ਹੂੰ
ਉਹ ਵਿੱਚ ਦੇ ਪਏ
ਥੱਲੇ ਲੱਗੀਆਂ ਪਈਆਂ ਡਾਹਣੀਆਂ।
ਆ ਦੇਖ, ਆ ਦੇਖ,
ਹੂੰ
ਬੇਰ ਤਾਂ ਬਹੁਤ ਹੈ। ਲੈ ਜਾਣਗੇ ਲੈ ਬਹੁਤ
ਥੋੜੇ ਥੋੜੇ ਤੋੜ ਲਓ ਬਸ, ਜਿਹੜੇ ਕਿਰੇ ਜਿਹੇ ਹੈਗੇ।
ਹੋ ਗਈ ਬਿੱਟੂ। ਇੱਧਰ ਘੱਟ ਹੇਠਾਂ ਦੇਖਣੇ ਹੁਣ ਤੁਸੀਂ ਜਾ।
ਹੂੰ
ਕੱਚੇ ਬਾਹਲੇ ਲੱਗੇ।
ਕੱਚੇ ਵਾਲੇ ਆ ਹਜੇ, ਕਿਰੇ ਨੀ ਗੇ ਇਹ, ਹਜੇ ਹੌਲੀ ਹੌਲੀ ਗਿਰਨਗੇ।
ਨਹੀਂ, ਇੱਧਰਲੀ ਸਾਈਡ ਕੇ ਅੱਗੇ, ਇੱਧਰਲੀ ਸਾਈਡ ਕੱਚੇ ਆ,
ਆ ਤਾਂ ਸਾਰੇ ਕੱਚੇ ਆ।
ਹਜੇ ਕਿਰੇ ਨਹੀਂ ਨਾ ਪੂਰੇ।
ਦੂਜੇ ਪਾਸੇ ਦੇਖੋ ਤੁਸੀਂ।
ਥੱਲੇ ਆਵੇ, ਥੱਲੇ ਡਿੱਗੀ ਪਈ ਭੈਣੇ।
ਹਾਂ, ਬਹੁਤ ਉੱਤੇ ਪਏ।
ਹੂੰ ਉੱਤੇ ਤਾਂ ਠੰਡੀ ਠੰਡੀ ਹਵਾ ਲੱਗਦੀ ਹੈ। ਇੱਕ ਹੋਰ ਹੀ ਬੇਰੀ ਸਾਹਮਣੇ, ਉਹਦੇ ਵੀ ਬੇਰ ਬਹੁਤ ਹੈ। ਇੱਧਰ ਦੇਖੋ।
ਇੱਥੇ ਬੇਰੀਆਂ ਬਾਹਲੀਆਂ ਭੈਣੇ ਹਨਾ?
ਹਾਂ, ਬੇਰੀਆਂ ਬਹੁਤ ਉਹ
ਹਾਂ ਬਾ ਬੇਰੀਆਂ ਬਹੁਤ ਜ਼ਿਆਦੇ
ਇੱਥੇ ਬੇਰੀਆਂ ਬਾਹਲੀਆਂ ਕਿ ਜਸ਼ਨ ਆਖੀ ਜਾਵੇ, ਕਹਿੰਦੇ ਮੰਮੀ ਇੱਥੇ ਤਾਂ ਬੇਰੀਆਂ ਹੀ ਬਾਹਲੀਆਂ।
ਬਾਹਲੀਆਂ ਬੇਰੀਆਂ ਇੱਥੇ।
ਸਾਡੇ ਤਾਂ ਨਾ ਬਾਬੇ ਵਾਲੀ ਬੇਰੀ ਹੈ, ਬਾਕੀ ਤੁਲਸੀ ਪਾਉਣੀ ਆ ਉਹ ਬੇਰੀ ਹੈ ਨਹੀਂ।
ਬੇਰੀਆਂ ਤਾਂ ਉੱਥੇ ਜਾ ਕੇ
ਨਹੀਂ ਨਹੀਂ,
ਆ ਪਈ ਟਰੇ
ਹਾਂ,
ਕੋਠੇ ਤੇ ਸੁੱਟੀ।
ਕੋਠੇ ਤੇ ਸੁੱਟ ਰੱਖੀ ਹੈ। ਹੈ ਵੀ ਸਾਬਤੀ ਸਿੱਟੀ ਕਾਹਤੋਂ ਆ?
ਥੱਲੀ ਪਈ ਆ ਨਾਲ ਨਾਲ ਥੱਲੀ ਪਈ ਆ, ਇਹ ਭਰ ਲੈ।
ਕਿਸੇ ਦੇ ਗੁੱਸੇ 'ਚ ਸੁੱਟਤੀ ਨਹੀਂ ਮੈਨੂੰ ਲੱਗਦਾ।
ਹਾਂ, ਟੋਲੀ ਤੇ ਟਰੇ ਪਈ ਆ। ਮਾਰੀ ਚਲਾ ਕੇ ਛੱਤ ਤੇ ਰਾਤ ਨੂੰ ਚੱਕੀ ਨਹੀਂ।
ਪਰਲੇ ਪਾਸੇ ਉਧਰ ਵੇਖੋ ਮੇਰੀ, ਉਧਰ ਨੂੰ ਫੱਟੀ
ਇੱਕ ਹੋਰ ਹੀ ਬੇਰੀ ਹੈ ਨਾ
ਹੂੰ
ਬਹੁਤ ਜ਼ਿਆਦਾ ਲੱਗੇ ਦੇ ਚਾਹ ਤੇ ਕਦੋਂ ਵੇਰ ਖਾਣ ਲੱਗ ਗਏ।
ਸਾਹਮਣੇ, ਉਹ ਵੀ ਬੇਰੀ ਆ।
ਹਾਂ, ਚਾਹ ਪੀ ਕੇ ਬੇਰ ਖਾਣ ਲੱਗ ਗਿਆ।
ਆਈ ਹਾਜ਼ਰ ਆ
ਹਰਪ੍ਰੀਤ ਆਇਆ, ਬੇਰ ਖਾਣਾ।
ਉਹ ਰੋਜ਼ ਹੀ ਖਾਂਦੀਆਂ ਹੈਗੀਆਂ, ਆਪਣੇ ਖਾਓ ਅੱਜ।
ਹਾਂ, ਉਹ ਤਾਂ ਰੋਜ਼ ਖਾਂਦਾ।
ਉਹ ਤਾਂ ਰੋਜ਼ ਬੇਰਾਂ 'ਚ ਹੀ ਰਹਿੰਦੀਆਂ, ਆਪਣੇ ਖਾਓ ਬੇਰ।
ਚਲੋ।
ਚੱਲ ਗਏ।
ਉਹ ਵੈਨ ਆਉਂਦੀ ਆ ਉਹਦੀ ਜੱਤੂ।
ਜੋਤੂ ਦੀ, ਹਾਂ, ਜੋਤੂ ਦੀ ਵੈਨ ਹੁੰਦੀ।
ਹੂੰ, ਚਲੋ ਆਜੋ। ਹਾਏ, ਡਿੱਗ ਨਾ ਪਈਏ, ਇੱਕ ਤਾਂ ਹਵਾ ਜ਼ਿਆਦੇ ਹੈ।
ਇੱਕ ਪੌੜੀਆਂ ਬਾਹਰ ਉੱਚੀ ਭਾਈ, ਇਹ ਤਾਂ ਆਇਆ ਜਿਵੇਂ ਕੋਈ ਪਹਾੜ ਤੇ ਚੜਨਾ ਹੁੰਦਾ।
ਆਪਾਂ ਤਾਂ ਕੱਲੀਆਂ ਗਈਆਂ, ਕੋਈ ਆਈ ਨਹੀਂ। ਬਾਹਰ ਤੇ ਵੇਖ, ਬਾਹਰ ਉਹ ਮਿੱਟੀ ਉੱਧਰ ਤੋਂ ਨਹੀਂ, ਇਹਦੇ ਨਹੀਂ ਇੱਧਰ।
ਇੱਧਰ ਆ ਗਏ ਅਸੀਂ ਹੁਣ, ਇੱਧਰੋਂ ਆ ਗਏ। ਆ ਜਾਓ ਮਾਮੀ।
ਐ ਦੀ ਚੱਲਾਂਗੇ।
ਕਿੱਧਰ?
ਬੇਰੀ ਤਾਂ ਇੱਧਰ, ਪਰ ਇਹਨੂੰ ਵੀ ਬੇਰ ਤਾਂ ਬਹੁਤ ਲੱਗੇ।
ਇਹ ਮਿੱਠੇ ਆ ਕਹਿੰਦੇ।
ਇੱਕ ਉੱਥੇ ਬੇਰੀ ਖੜੀ ਸੁੱਕੀ ਜਮਾਂ, ਵੇਖ ਲਾ ਉਹ।
ਹੂੰ
ਮੈਂ ਤਾਂ ਵੇਖ ਕੇ ਹਾਂ, ਸੁੱਕੀ ਬੇਰੀ ਨੂੰ ਜਮਾਂ ਬੇਰ ਲੱਗੇ ਪਏ, ਜਮਾਂ ਸੁੱਕੀ।
ਹੂੰ ਅੱਛਾ, ਐਤਕੀ ਬੇਰ ਬਹੁਤ ਹੈ ਇੱਥੇ, ਡਿੱਗੇ ਪਏ ਆ।
ਆ ਵੇ,
ਲੈ।
ਉਹ ਵੇ ਕੁੜੀਆਂ ਜਾਂਦੀਆਂ ਬੇਰ ਚੁਗਣ ਦੀਆਂ ਮਾਰੀਆਂ।
ਹੂੰ, ਇਹਦੇ ਕਹਿੰਦੇ ਮਿੱਠੇ ਆ।
ਹਾਂ, ਜੋਤੂ।
ਆ ਜਾ, ਪਿੱਛੇ ਮੁੜ ਗਈ।
ਇੱਧਰ ਮਗਰ ਆ।
ਜਵਾਕ ਆ ਸਕੂਲ ਵਾਲੇ,
ਹੂੰ, ਸਕੂਲੋਂ ਹੀ ਆਏ ਹੁਣ?
ਸਕੂਲੋਂ ਫਿਰ ਵੈਨ ਤੇ ਉਤਰ ਗਈਆਂ ਨਾ, ਇਧਰ ਨੂੰ ਵੈਨ ਆਊਗੀ ਫਿਰ ਚੜ ਜਾਣਗੀਆਂ ਦਬੜਾ।
ਅੱਛਾ, ਬੈਨ। ਅੱਛਾ, ਬੇਰ ਚੁਗਣ ਆਈ ਹੈ।
ਹੂੰ ਹਾਂ, ਬਹੁਤ ਬਹੁਤ ਬੇਰ ਸੀ।
ਹਾਂ, ਕਿੰਨੇ ਹਨਾ।
ਹੂੰ
ਸਿਮਰਨ, ਹਾਂ ਅੰਕਲ ਮੁੜਿਆ
ਜੋਤੂ ਦੀਆਂ ਸਹੇਲੀਆਂ ਹੈ।
ਹੂੰ ਹਾਂ, ਜੋ ਤੂੰ ਸਹੇਲੀਆਂ।
ਜੋਤੂ, ਸਹੇਲੀਆਂ ਸਾਰੀਆਂ ਤੇਰੀਆਂ। ਹੂੰ, ਚੁਗ ਲੋ, ਚੁਗ ਲੋ।
ਲੈ ਚੁੱਕ ਲਾ ਵੇ, ਕਿੰਨੇ ਪੈਸੇ
ਯਾਰ ਤੂੰ ਜਗਾ ਦੇ ਨਾ ਥੋੜੇ ਜਿਹੇ ਮੈਨੂੰ।
ਜਾਨ
ਜ- ਸਾਰੇ ਆਪੋ ਆਪ ਚੁਗਣਗੇ।
ਨਿਧੀ
ਅਰੇ ਬੜੇ ਇੱਕ ਜੇ ਮੈਂ ਖਾ ਲੈ।
ਜੇਬ ਮੇ ਘਾਲ ਲੋ, ਘਰ ਪੇ ਜਾ ਕੇ ਲਿਫਾਫੇ ਮੇ ਘਾਲ ਲੋ।
ਚੜਦਾ ਕਿਹੜੇ ਪਾਸੇ ਝਾੜੂ ਤੁਹਾਡੇ? ਚੜਦਾ ਕਿਹੜੇ ਪਾਸੇ ਆ?
ਇੱਧਰ ਹੈ।
ਹਾਂ, ਬਾਬੇ ਦੀ ਮੱਟੀ ਇਹਨਾਂ ਨੇ ਇੱਧਰ ਬਣਾਈ,
ਹਮ ਜਾਈ ਜਾਈ ਹਾਈ
ਇੱਧਰ ਨੂੰ ਆ,
ਇੱਧਰ ਲੈ ਸਿਮਰਨ,
ਇੱਧਰ ਚੜਦਾ। ਮੈਨੂੰ ਆ ਲੱਗਦਾ ਇੱਧਰ ਚੜਦਾ।
ਨਾ
ਹਾਏ ਹਾਏ, ਕੰਡੇ ਨਾ ਮਰਾ ਲਿਓ।
ਕੋਈ ਨਾ ਕੋਈ ਨਾ।
ਲੈ।
ਯਾਰ ਸੌਰੀ।
ਹੌਲੀ ਹੌਲੀ ਹੌਲੀ, ਵੈਨ ਇੱਧਰ ਨੂੰ ਆ ਜੂਗੀ ਇੰਨੇ ਨੂੰ।
ਤਾਈ ਬਹਿਣ ਆ ਗਈ, ਭੱਜ ਜਾ।
ਆਇਆ ਜੋ ਤੂੰ
ਰੁਕ ਜਾ।
ਤੂੰ ਤੇਰੇ ਕੋ ਛੋੜ ਕੇ ਜਾਏਂਗੇ।
ਵੈਨ ਆ ਗਈ, ਵੈਨ ਆ ਗਈ। ਜੋ ਤੂੰ ਚਾਹ ਤਾਂ ਪਿਆ ਦਿੰਦੀ ਸਹੇਲੀਆਂ ਨੂੰ,
ਸਹੇਲੀਆਂ ਨੂੰ ਫੇਰ ਖਵਾ ਕੇ ਜਾ।
ਫੇਰ ਹੀ ਖਵਾਉਂਦੀ ਏ ਸਹੇਲੀਆਂ ਨੂੰ ਜੋਤੂ।
ਹਾਂ, ਤੇਰੀ ਢੋਈ ਕਿਵੇਂ ਜੋਤੀ?
ਚਾਹ ਨਹੀਂ ਪਿਆਉਂਦੀ।
ਹੋ ਗਿਆ, ਕਿੰਨੇ ਸੋਹਣੇ।
ਪੂਰੇ ਜਿੱਦੇ ਕਰਕੇ ਜੋ ਤੂੰ ਵਾਹਵਾ ਸਾਰੇ ਕਰ ਜਾਂਦੇ ਹੋਣੇ ਹੁਣ ਫਿਰ ਹਨਾ।
ਖਾਓ ਬੇਰ। ਇਹਨਾਂ ਨੂੰ ਨਾ ਐ ਕਰੇ, ਇਹਨਾਂ ਨੂੰ ਕੱਚੇ ਤੋੜ ਕੇ ਲੈ ਜੇ ਤੇ ਇਹਨਾਂ ਨੂੰ ਇਹਨਾਂ ਨੂੰ ਇਹ ਤਾਂ ਬਾਅਦ ਚ ਵੀ ਕੇਰੀ ਜਾਣੇ ਆ ਪਏ।
ਕੱਚੇ ਤੋੜ ਕੇ ਭਾਵੇਂ ਨੱਪ ਦੇ ਥੱਲੇ। ਇਹ ਤਾਂ ਇਹ ਦੋ ਦਿਨਾਂ ਦੇ ਵਿੱਚ ਇੱਕ ਹੀ ਆਪਣੀ ਬੇਰੀ ਹੈ ਜਿਹੜੀ ਆਪਾਂ ਸ਼ਹੀਦਾਂ ਦੀ ਲਾਈ ਹੈ। ਹੂੰ। ਹੋਰ ਬੇਰੀ ਹੈ ਨਹੀਂ।
ਸਵਾਦ ਹੈ।
ਹੂੰ, ਸਵਾਦ ਆਉਂਦਾ।
ਬਾਹਲਿਆਂ ਨਾਲ ਢਿੱਡ ਵੀ ਦੁਖਣ ਲੱਗ ਜਾਂਦਾ।
ਜੋ ਤੂੰ ਤੁਹਾਡੀ ਮੱਟੀ ਖਰਾਬ ਕਰਦੇ ਸਾਰੀ। ਪਲਸਤਰ ਕਰਾਓ।
ਆ ਜਾਓ, ਚੱਲ ਗਏ।
ਹੁਣ ਤਾਂ ਸਾਰੇ ਹੀ ਆ ਗਏ।
ਤਿਆਰ ਬੈਠੇ ਸੀ।
ਕੋਈ ਗੱਲ ਨਹੀਂ, ਤੂੰ ਜਾ ਬਾਹਰ
ਕਿਵੇਂ ਮਾਮੀ ਜੀ?
ਠੀਕ ਹੈ ਬੇਟੇ।
ਮਾਮੇ ਦੇ ਕੋਲ ਲਗਾ ਵੀ ਛੱਡੀ
ਸਤਿ ਸ੍ਰੀ ਅਕਾਲ।
ਉਹ ਤਾਂ ਠੀਕ ਹੀ ਆ ਗਿਆ ਨਾ।
ਹੋਰ ਚਾਹ ਹੀ ਆਈ ਤਾਂ ਰੋਟੀ ਤੇ ਖਾਧੀ ਨਹੀਂ, ਜੀ ਨੀ ਕਰਦਾ ਕੱਲ ਦਾ ਰੋਟੀ ਤੋਂ।
ਖਾਧੀ ਰੋਟੀ ਹਜੇ?
ਕੱਲ ਵੀ ਨਹੀਂ ਖਾਧੀ, ਇੱਕ ਟਾਈਮ ਦੀ ਖਾਧੀ।
ਕਿਉਂ, ਕੀ ਹੋ ਗਿਆ?
ਕਿਉਂ?
ਅਫਰੀਆਂ ਮੈਂ ਜੋ ਹੋਇਆ ਪਿਆ ਕਹਿੰਦੀ।
ਹਾਂ, ਪਤਾ ਨੀ ਕੀ ਗੱਲ, ਜੀ ਨਹੀਂ ਕਰਦਾ ਰੋਟੀ ਨੂੰ।
ਅੱਛਾ ਅੱਛਾ।
ਅੱਜ ਫਿਰ ਮੈਂ ਤੇ ਡੈਡੀ ਨੇ ਨਜ਼ਰ ਲਾਤੀ, ਤੂੰ ਵਾਲੀਆਂ ਖਾਂਦੀ ਸੀ।
ਹਾਂ,
ਕੱਲ ਮੈਂ ਤੇ ਡੈਡੀ ਨੂੰ ਕਹਿੰਦੇ,
ਉਹ ਹੀ ਨਾ ਮੌਸਮ ਦੇ ਹਿਸਾਬ ਨਾਲ ਹੋ ਜਾਂਦਾ ਕਈ ਵਾਰੀ।
ਹਾਂ, ਜੀ ਨਹੀਂ ਕਰਦਾ।
ਮੌਸਮ ਤਾਂ ਸੋਹਣਾ ਹੈ।
ਪਹਿਲਾਂ ਨੀ ਚਾਹ ਨਾ ਤੈਨੂੰ ਦੇ ਤੇ ਮੈਨੂੰ ਬਿਸਕੁਟ ਖਾ ਪੱਤਾ ਖਾ ਨਹੀਂ, ਬਿਸਕੁਟ ਖਾ ਲੈ।
ਦੀ ਨਿਸ਼ਾਨੀ ਛੱਡ ਗਈ।
ਬਣਾ ਦੇ ਫਟਫਟ ਹਾਂ, ਚੰਗਾ ਭਾਈ।
ਚੰਗਾ ਬਾਈ, ਤੜਕੇ ਸਿੱਧਾ ਜਾਵਾਂਗੇ ਫਿਰ।
ਚਲੋ ਵਧੀਆ ਵਧੀਆ, ਕੋਈ ਨਹੀਂ।
ਹੋਰ ਮਾਰ ਲਓ ਗੇੜਾ ਤੁਸੀਂ।
ਵਧੀਆ ਮਿਲ ਗਿਆ ਦੀਪ ਦੀ ਬਹੁਤ ਘੱਲਿਆ ਹੁਣ।
ਘਰ ਉਹ ਮਾਸੀ ਦੀ। ਮੇਰੇ ਤਾਂ ਆਪ ਦੇ ਅੱਠ ਨੰਬਰ ਹੋ ਗਏ।
ਕੱਚੀ ਲਸਣ ਓ
ਡਿੱਗ ਪਿਆ, ਕੋਈ ਨਹੀਂ, ਕੋਈ ਨਹੀਂ।
ਡਿੱਗ ਪਿਆ ਵਿਚਾਰਾ, ਛਾਲ ਲੱਗ ਗਈ। ਕੱਚੀ ਲਸਣ ਦੀ ਚਟਨੀ ਬਹੁਤ ਵਧੀਆ ਬਣਦੀ ਹੈ।
ਬਚੀ ਰੇ ਕਰਨਾ ਕਣਕ ਕੇ ਡਿੱਗਣ ਤੋਂ। ਹਾਂ, ਕਰਦਾ ਕਰਤਾ ਜਾਈ ਜਾਂਦੀ ਕਣਕ ਤਾਂ
ਬਹੁਤ ਹੈ,
ਹੂੰ
ਮੈਂ ਹਾਂ।
ਬਹੁਤ ਹੈ।
ਪੱਟ ਲਓ ਹੋਰ, ਸਬਜ਼ੀ 'ਚ ਵੀ ਪਾ ਕੇ ਦੇਖਾਂਗੇ ਕੱਚੀ ਲਸਣ ਕਿਵੇਂ ਲੱਗਦੀ ਹੈ। ਜੋਤੂ ਇੱਧਰ।
ਤੇਜ਼ ਹੈ ਦੋ ਤਿੰਨ
ਕੁੱਕੜਾਂ ਨੂੰ ਖਾਂਦੇ ਨੀ ਗੇ, ਵਿੱਚ ਹੀ ਫਰੈਂਡ ਬਣੇ ਫਿਰਦੇ ਆ।
ਨਹੀਂ ਬਣਾਵਾਂਗੇ।
ਕੀ?